ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਵੀ ਅਸੀਂ ਪ੍ਰੋਗਰਾਮਾਂ ਤੇ ਮੂੰਗ ਦਾਲ ਦਾ ਹਲਵਾ ਕਿਸ ਤਰੀਕੇ ਨਾਲ ਬਣਾਉਂਦੇ ਆ, ਠੀਕ ਹੈ ਜੀ। ਆ ਟੈਕਸਚਰ ਦੇਖੋ ਹਲਵੇ ਦਾ ਕਿੰਨਾ ਸੋਹਣਾ ਆਇਆ। ਸੋ ਇੱਕ ਆਪਣੇ ਸਬਸਕ੍ਰਾਈਬਰ ਦੀ ਰਿਕੁਐਸਟ ਆਈ ਸੀਗੀ ਆਪਾਂ ਨੂੰ ਵੀ ਤੁਸੀਂ ਜਿਵੇਂ ਕਿ ਬਾਹਰ ਕੰਮ ਕਰਦੇ ਹੋ ਉਹ ਵੀ ਦਿਖਾਇਆ ਕਰੋ, ਤੇ ਆਪਾਂ ਬਾਹਰ ਵਾਲੀਆਂ ਵੀਡੀਓ ਵੀ ਪਾਇਆ ਕਰਾਂਗੇ। ਤੇ ਲਓ ਜੀ, ਅੱਜ ਤੁਹਾਨੂੰ moong dal halwa ਬਣਾਉਣਾ ਸਿਖਾਵਾਂਗੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਦੇਗੇ ਦੇ ਵਿੱਚ ਪਾ ਲਿਆ 2 ਕਿਲੋ ਦੇਸੀ ਘੀ ਵੇਰਕੇ ਦਾ, ਠੀਕ ਹੈ ਜੀ। ਕਿਉਂਕਿ ਜਿਹੜਾ moong dal halwa ਏ, ਇਹ ਦੇਸੀ ਘੀ ਦੇ ਵਿੱਚ ਜ਼ਿਆਦਾ ਵਧੀਆ ਬਣਦਾ ਏ। ਜੇ ਨੋਰਮਲ ਘੀ 'ਚ ਬਣਾਉਂਗੇ ਤਾਂ ਮਤਲਬ ਉਨਾ ਸਵਾਦ ਨਹੀਂ ਬਣਦਾ। ਸੋ ਲਓ ਜੀ, ਹੁਣ ਘੀ ਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਹਾਫ kg, ਯਾਨੀ ਕਿ 500 ਗ੍ਰਾਮ ਬਰੀਕ ਸੂਜੀ, ਠੀਕ ਹੈ ਜੀ। ਮੂੰਗ ਦਾਲ ਹਲਵੇ ਦੇ ਵਿੱਚ ਸੂਜੀ ਪਾਉਣੀ ਵੀ ਜ਼ਰੂਰੀ ਆ। ਤੇ ਉਸ ਤੋਂ ਬਾਅਦ ਅੱਧਾ ਕਿੱਲੋ ਪਾਵਾਂਗੇ ਬੇਸਣ, ਤੇ ਸੂਜੀ ਤੇ ਬੇਸਣ ਆਪਾਂ ਨੂੰ ਪਾਉਣੇ ਜ਼ਰੂਰੀ ਆ, ਠੀਕ ਹੈ ਜੀ। ਬੇਸਣ ਚਾਹੇ ਮੋਟਾ ਪਾ ਲਿਓ ਚਾਹੇ ਬਰੀਕ। ਤੇ ਇਹਨੂੰ ਹੁਣ ਭੁੰਨਾਂਗੇ 10-15 ਮਿੰਟ। 10-15 ਮਿੰਟ ਭੁੰਨਣ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ 2 ਕਿੱਲੋ ਪਿੱਠੀ, ਜਿਹੜੀ ਕਿ, ਠੀਕ ਹੈ ਜੀ, ਇਹ ਬੈਟਰ ਹੁੰਦਾ ਮੂੰਗ ਦਾਲ ਦਾ। ਤੇ ਲਓ ਜੀ, ਪਿੱਠੀ ਕਹਿ ਦਿੰਦੇ ਇਹਨੂੰ। ਤੇ ਲਓ ਜੀ, ਆ ਪਾ ਲਾਂਗੇ ਤੇ ਹੁਣ ਇਹਨੂੰ ਭੁੰਨਾਂਗੇ ਐਨ ਚੰਗੀ ਤਰ੍ਹਾਂ। ਤੇ ਲਓ ਜੀ, ਇਹਨੂੰ ਹੁਣ ਭੁੰਨਦੇ, ਇਹਨੂੰ ਭੁੰਨਣ ਨੂੰ ਤਕਰੀਬਨ 35-40 ਮਿੰਟ ਲੱਗ ਸਕਦੇ ਆ, ਠੀਕ ਹੈ ਜੀ। ਮੱਠੀ ਆਂਚ ਪਰ ਇਹ ਭੁੰਨਣੀ ਪੈਣੀ ਆ। ਤੇ ਲਓ ਜੀ, ਇਹਨੂੰ ਹੁਣ ਭੁੰਨਾਂਗੇ। ਤੇ ਲਓ ਜੀ, ਹੁਣ ਇਹਨੂੰ ਨੀਚੋਂ ਨਾਲ ਬੈਠ ਗਿਆ, ਮੈਂ ਕਿਹਾ ਵੀ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਹੁਣ। ਤੇ ਲਓ ਜੀ, ਬੈਠ ਗਏ, ਕਿਉਂਕਿ ਟਾਈਮ ਲੱਗਣਾ ਹੈ। ਹੌਲੀ ਹੌਲੀ ਮੱਠੇ ਸੇਕ 'ਤੇ ਇਹਨੂੰ ਭੁੰਨੋਗੇ, ਕਿਉਂਕਿ ਜਿੰਨਾ ਇਹਨੂੰ ਮੱਠੇ ਸੇਕ ਪਰ ਭੁੰਨਦੇ ਆਪਾਂ ਮੂੰਗ ਦਾਲ ਨੂੰ, ਉਨਾ ਹਲਵੇ ਦਾ ਵਧੀਆ ਟੈਕਸਚਰ, ਵਧੀਆ ਫਲੇਵਰ ਆਉਂਦਾ। ਤੇ ਲਓ ਜੀ, ਮੂੰਗ ਦਾਲ ਆ ਜਿਹੜੀ ਆਪਣੀ ਐਨ ਹੁਣ ਭੁੰਨ ਹੋ ਗਈ। ਹੁਣ ਇਹ 'ਚ ਪਾਵਾਂਗੇ ਥੋੜ੍ਹੇ ਜਿਹੇ ਡਰਾਈ ਫਰੂਟ, ਠੀਕ ਹੈ ਜੀ।
ਪਾਤੇ ਸਾਰੀ ਥੋੜੀ ਜੋਗੇ ਰੱਖ ਦੇ ਪਾ ਫਿਰ।
ਲਓ ਜੀ, ਕਿਉਂਕਿ ਡਰਾਈ ਫਰੂਟ ਵੀ ਜਿਹੜੇ ਥੋੜ੍ਹੇ ਜਿਹੇ ਭੁੰਨ ਹੋ ਜੂਗੇ, ਕਿਉਂਕਿ ਜੇ ਇੱਦਾਂ ਪਾਉਂਦੇ ਆ ਤਾਂ ਥੋੜ੍ਹੇ ਜਿਹੇ ਕੱਚੇ ਕੱਚੇ ਜਿਹੇ ਲੱਗਦੇ ਆ, ਤੇ ਬਾਅਦ 'ਚ ਵੀ ਪਾਵਾਂਗੇ ਆਪਾਂ। ਤੇ ਲਓ ਜੀ, ਇਹ ਪਾ ਲਿਆ। ਹੁਣ ਇਹਦੇ 'ਚ ਪਾਵਾਂਗੇ 1.5 ਕਿੱਲੋ ਖੰਡ। ਖੰਡ ਤੁਸੀਂ 2 ਕਿੱਲੋ ਵੀ ਪਾ ਸਕਦੇ ਹੋ, ਤੁਹਾਡੇ 'ਤੇ ਡਿਪੈਂਡ ਹੈ ਤੁਸੀਂ ਮਿੱਠਾ ਮੁੱਠਾ ਕਿੰਨਾ ਕੁ ਖਾਣਾ ਹੈ। ਤੇ ਲਓ ਜੀ, 1.5 ਕਿੱਲੋ ਆਪਾਂ ਨੇ ਉੱਤਮ ਸ਼ੂਗਰ, ਮੋਟੀ ਚੀਨੀ ਜਿਹੜੀ ਇਹਦੇ ਵਿੱਚ ਪਾ ਲਈ, ਠੀਕ ਹੈ ਜੀ।
ਔਰ
ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ।
ਨਾ ਨਾ, ਬਹੁਤ ਆ।
ਤੇ ਲਓ ਜੀ, ਹੁਣ ਪਾਵਾਂਗੇ ਇਹਦੇ ਵਿੱਚ 4.5 ਲੀਟਰ ਪਾਣੀ, ਕਿਉਂਕਿ ਮੂੰਗ ਦਾਲ ਹਲਵੇ ਦੇ ਵਿੱਚ ਪਾਣੀ ਹੈ ਜਿਹੜਾ ਜ਼ਿਆਦਾ ਨਹੀਂ ਪੈਂਦਾ।
ਇੰਨੀ ਲੱਗ ਰਹੀ ਆ।
4.5 ਲੀਟਰ ਜਾਂ 5 ਲੀਟਰ ਪਾਣੀ ਜਿਹੜਾ ਅਸੀਂ ਪਾਇਆ ਇਹਦੇ ਵਿੱਚ।
ਪਾਣੀ ਪੈਂਦਾ ਨਹੀਂ
ਤੁਸੀਂ ਇੰਨਾ ਕੁ ਬਣਾਉਣਾ ਹੋਇਆ, ਕਿਉਂਕਿ ਇੰਨਾ ਕੁ ਤੁਸੀਂ ਪਾਣੀ ਪਾਇਓ, ਠੀਕ ਹੈ ਜੀ। ਕਿਉਂਕਿ ਜ਼ਿਆਦਾ ਪਾਣੀ ਪਾਉਂਗੇ ਤਾਂ ਨਰਮ ਰਹਿ ਜਾਊਗਾ, ਜੇ ਘੱਟ ਪਾਉਂਗੇ ਤਾਂ ਫਿਰ ਇਹ ਜ਼ਿਆਦਾ ਭੁਰਭੁਰਾ ਜਿਹਾ ਬਣੂਗਾ।
ਉਹਨੂੰ ਮਿਣ ਕੇ ਪਾ ਹੁਣ ਜੱਗ ਲੈ ਲਾ।
ਤੇ ਲਓ ਜੀ, ਹੁਣ ਪਾਉਂਦੇ ਇਹਦੇ ਵਿੱਚ ਪਾਣੀ, ਮਿਣ ਕੇ ਅਸੀਂ ਪਾਣੀ ਪਾਇਆ ਜੀ 4.5 ਲੀਟਰ। ਤੇ ਲਓ ਜੀ, ਪਾਣੀ ਪਾ ਦਿੰਦੇ ਹਾਂ।
ਪਾ ਦੇ ਪਾ ਦੇ ਪਾ ਦੇ।
ਉਸ ਤੋਂ ਬਾਅਦ ਫਿਰ ਇਹਨੂੰ ਚੰਗੀ ਤਰ੍ਹਾਂ ਜਿਹੜਾ ਅਸੀਂ ਪਕਾਵਾਂਗੇ, ਠੀਕ ਹੈ ਜੀ।
1.5 ਕਿੱਲੋ ਜੱਗ ਹੈਗਾ ਆਹ।
ਤੇ ਲਓ ਜੀ, ਪਾਣੀ ਪਾ ਰਿਹਾ ਜੀ ਜੋਨੀ ਬਾਈ ਆਪਣਾ।
3.5 ਜੱਗ ਪਾ ਲਾ।
ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਲਵਾਈ ਸਟਾਈਲ ਵੀਡੀਓ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਪਾਣੀ ਪੈ ਚੁੱਕਿਆ ਹੈ, ਹੁਣ ਇਹਨੂੰ ਪਕਾਵਾਂਗੇ। ਦੇਖੋ ਜੀ, ਕਿੰਨਾ ਵਧੀਆ ਆਪਣਾ ਹਲਵਾ ਜਿਹੜਾ ਪੱਕ ਰਿਹਾ ਏ। ਸੋ ਪਕਾਉਣਾ ਜ਼ਰੂਰੀ ਹੈ ਜੀ ਇਹ, ਕਿਉਂਕਿ ਥੋੜ੍ਹਾ ਜਿਹਾ ਇਹਨੂੰ ਪਕਾਉਣ ਨਾਲ ਇਹ 'ਚ ਟੈਕਸਚਰ ਬਹੁਤ ਵਧੀਆ ਆਉਂਦਾ ਏ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਪਕਾਵਾਂਗੇ, ਹੌਲੀ ਹੌਲੀ ਇਹ ਐਨ ਗਾੜਾ ਹੋ ਜਾਊਗਾ। ਤੇ ਲਓ ਜੀ, ਹੁਣ ਪਾ ਦਾਂਗੇ ਇਹਦੇ ਵਿੱਚ ਨਾਰੀਅਲ ਬੁਰਾਦਾ, ਠੀਕ ਹੈ ਜੀ। ਨਾਰੀਅਲ ਬੁਰਾਦਾ ਪਾ ਰਹੇ ਹਾਂ ਜੀ 150 ਗ੍ਰਾਮ। ਜੇ ਜ਼ਿਆਦਾ ਪਾਉਂਗੇ ਤਾਂ ਫਿਰ ਨਾਰੀਅਲ ਬੁਰਾਦੇ ਦਾ ਹੀ ਜਿਹੜਾ ਫਲੇਵਰ ਜਿਹਾ ਆਈ ਜਾਂਦਾ, ਮਤਲਬ ਘੱਟ ਕੁਆਂਟਿਟੀ 'ਚ ਪਾਉਣਾ ਏ।
ਤੇ ਸਾਹਮਣੇ ਹੋਣਾ ਦੇਖੀ ਸਾਈਡਾਂ ਨੂੰ ਮਾੜਾ ਜਿਹਾ।
ਤੇ ਲਓ ਜੀ, ਇਹਨੂੰ ਹੁਣ ਪਕਾਵਾਂਗੇ ਮੱਠੀ ਆਂਚ ਪਰ, ਠੀਕ ਹੈ ਜੀ।
ਚੱਲ ਦਿਖਾ ਦੇ।
ਥੋੜ੍ਹਾ ਜਿਹਾ ਇਹਨੂੰ ਨਰਮ ਤਾਰਨਾ ਪੈਂਦਾ ਏ, ਆਹ ਦੇਖੋ, ਕਿਉਂਕਿ ਜੇ ਪਹਿਲਾਂ ਹੀ ਇਕੱਠਾ ਕਰਤਿਆ ਬਾਅਦ ਦੇ ਵਿੱਚ ਇਹ ਭੁਰਨ ਲੱਗ ਜਾਂਦਾ ਏ।
ਦੱਬ ਦੇ ਖੋਆ।
ਤੇ ਹੁਣ ਇਹਦੇ 'ਚ ਪਾ ਤਿਆ ਖੋਆ ਅਸੀਂ, ਠੀਕ ਹੈ ਜੀ। 1 ਕਿੱਲੋ ਖੋਆ ਪਾਇਆ, ਯਾਨੀ ਅੱਧਾ ਖੋਆ ਹੁਣ ਪਾ ਤੇ ਅੱਧਾ ਬਾਅਦ ਮੈਂ ਗਾਰਨਿਸ਼ ਵਾਸਤੇ ਪਾਵਾਂਗੇ। ਤੇ ਖੋਏ ਨੂੰ ਕਰ ਦਾਂਗੇ ਇਹਦੇ ਵਿੱਚ ਮਿਕਸ ਹੁਣ, ਤਾਂ ਜੋ ਇਹਦੇ ਵਿੱਚ ਘੁਲ ਮਿਲ ਜਾਵੇ ਐਨ। ਤੇ ਲਓ ਜੀ, ਉੱਪਰ ਤੇ ਦੇ ਦਾਂਗੇ ਹੁਣ ਢੱਕਣ ਆਪਾਂ ਇਹਦੇ, ਇਹਨੂੰ ਰੱਖ ਦਾਂਗੇ 15-20 ਮਿੰਟ ਵਾਸਤੇ ਢੱਕ ਕੇ, ਤਾਂ ਜੋ ਖੋਆ ਜਿਹੜਾ ਐਨ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਵਿੱਚ।
ਚੱਲ ਢੱਕ ਢੱਕ ਦੇ ਮੂੰਹ। ਢੱਕਣ ਦਾ ਵਿੱਚ ਛੱਡ, ਢੱਕਣ ਦੇ ਦੇ।
ਤੇ ਲਓ ਜੀ, ਇਹਨੂੰ ਹੁਣ ਢੱਕਦੇ ਹਾਂ, ਢੱਕ ਕੇ ਇਹਨੂੰ ਰੱਖ ਦਿੰਦੇ ਹਾਂ। ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਹਲਵਾ, ਠੀਕ ਹੈ ਜੀ। ਆਹ ਦੇਖੋ ਜੀ, ਕਿੰਨਾ ਵਧੀਆ ਹਲਵਾ ਬਣ ਕੇ ਆਪਣਾ ਰੈਡੀ ਹੋ ਗਿਆ। ਬਹੁਤ ਵਧੀਆ ਹਲਵਾ ਬਣਿਆ ਤਾਂ ਜੀ ਇਹ। ਤੇ ਲਓ ਜੀ, ਹੁਣ ਪਾਵਾਂਗੇ ਇਹਦੇ 'ਚ ਡਰਾਈ ਫਰੂਟ। ਟੈਕਸਚਰ ਦੇਖੋ ਜੀ ਹਲਵੇ ਦਾ ਕਿੰਨਾ ਵਧੀਆ ਆਇਆ, ਠੀਕ ਹੈ ਜੀ। ਜਦੋਂ ਇਹ ਠੰਡਾ ਹੋ ਜਾਊਗਾ, ਇਹਨੇ ਹੋਰ ਐਨ ਖਿਲਿਆ ਖਿਲਿਆ ਬਣੂਗਾ, ਕਿ ਹਾਲੇ ਥੋੜ੍ਹਾ ਜਿਹਾ ਗਰਮ ਹੈ। ਜੇ ਜਿਉਂ ਜਿਉਂ ਇਹ ਠੰਡਾ ਹੋਈ ਜਾਂਦਾ, ਐਨ ਵਧੀਆ ਖਿਲਿਆ ਖਿਲਿਆ ਹਲਵਾ ਬਣਦਾ, ਠੀਕ ਹੈ ਜੀ। ਤੇ ਲਓ ਜੀ, ਜੇ ਇਹਨੂੰ ਮੰਨ ਲਓ ਪਹਿਲਾਂ ਹੀ ਮਤਲਬ ਜ਼ਿਆਦਾ ਟਾਈਟ ਕਰ ਦਿੰਦੇ ਆ, ਫਿਰ ਬਾਅਦ ਦੇ ਵਿੱਚ ਜ਼ਿਆਦਾ ਹੀ ਜਾਮ ਹੋ ਕੇ ਭੁਰਭੁਰਾ ਜਿਹਾ ਹੋ ਜਾਂਦਾ, ਇਸ ਕਰਕੇ ਥੋੜ੍ਹਾ ਜਿਹਾ ਨਰਮ ਰੱਖਣਾ ਪੈਂਦਾ। ਲਓ ਜੀ, ਕਾਜੂ ਪਾਤੇ ਜੀ ਹੁਣ ਇਹਦੇ ਉੱਪਰ ਆਪਾਂ ਨੇ ਗਾਰਨਿਸ਼ ਵਾਸਤੇ, ਮੋਟਾ ਮਗਜ ਪਾਤੇ, ਠੀਕ ਹੈ ਜੀ। ਡਰਾਈ ਫਰੂਟ ਪਾਉਣੇ ਜ਼ਰੂਰੀ ਹੈ, ਕਿਉਂਕਿ ਡਰਾਈ ਫਰੂਟ ਨਾਲ ਘੈਂਟ ਲੱਗਦਾ ਪੂਰਾ ਇਹ। ਤੇ ਲਓ ਜੀ, ਹੁਣ ਪਾਵਾਂਗੇ ਬਰੀਕ ਮਗਜ ਇਹਦੇ 'ਚ। ਤੇ ਲਓ ਜੀ, ਹੁਣ ਪਾਵਾਂਗੇ ਬਦਾਮ ਤੇ ਕਿਸ਼ਮਿਸ਼। ਬਦਾਮ ਬਰੀਕ ਕੱਟ ਲਏ ਤੇ ਥੋੜ੍ਹੇ ਜਿਹੇ। ਲਓ ਜੀ, ਬਦਾਮ ਪਾ ਦਾਂਗੇ ਤੇ ਨਾਲੇ ਪਾਵਾਂਗੇ ਕਿਸ਼ਮਿਸ਼, ਠੀਕ ਹੈ ਜੀ। ਤੇ ਲਓ ਜੀ, ਆਪਣਾ moong dal halwa ਬਣ ਕੇ ਰੈਡੀ ਆ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਸੋ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਹਲਵਾ ਰੈਡੀ ਹੈ ਜੀ। ਹੁਣ ਪਾਵਾਂਗੇ ਥੋੜ੍ਹਾ ਜਿਹਾ ਖੋਆ, ਭੋਰ ਦਾਂਗੇ ਇਹਦੇ ਉੱਪਰ, ਠੀਕ ਹੈ ਜੀ, ਗਾਰਨਿਸ਼ ਵਾਸਤੇ। ਤੇ ਲਓ ਜੀ, ਤੁਸੀਂ ਵੀ ਬਣਾ ਕੇ ਟਰਾਈ ਕਰਿਓ, ਲਓ ਨਜ਼ਾਰੇ, ਇੰਜੋਏ ਕਰੋ। ਹਲਵਾ ਰੈਡੀ ਹੈ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਬਣਾਉਂਦੇ ਹਾਂ ਅਸੀਂ ਪ੍ਰੋਗਰਾਮਾਂ ਦੇ ਵਿੱਚ ਮੂੰਗ ਦਾਲ ਦਾ ਹਲਵਾ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸਤਿ ਸ੍ਰੀ ਅਕਾਲ।